ਨਾ ਰੋਪ ਲਗਾਇਆ ਤੁਹਾਡੇ ਉੱਪਰ ਕੀ ਤੇਲ ਹੀ ਪਾਇਆ ਘੱਟ ਨਿਕਲਿਆ ਨਾ ਤੇਲ ਪਾਇਆ ਉਹਦੇ ਬਾਰੇ ਪਾਇਆ ਉਸਨੇ ਆ ਗਏ ਕਹਿੰਦਾ ਵੀ ਮੇਰਾ ਤੇਲ ਘੱਟ ਘੱਟਦਾ ਨਹੀਂ ਤੇਲ ਤੇਲ ਨਹੀਂ ਘੱਟ ਪੈ ਸਕਦਾ ਨਹੀਂ ਨਾ ਨਾ ਕੋਈ ਟਾਈ ਸੁਰਵਰ ਤੇਲ ਪਾਇਆ ਨਾ ਸੁਰਵਰ ਤੇਲ ਪਾਇਆ ਵਿੱਚ ਰੋਇ ਦਾ ਡਰਾਮਾ ਅੱਛਾ ਮੀਨਾ ਫਰੌਟੀ ਹੈ ਵਰਪਾ ਜਿੰਦਾ ਉਹ ਕਹਿੰਦਾ ਮੁਕੇਆ ਮੁਕੰਨ ਚਲਾਓ ਗੱਡੀ ਮੁਕੇਆ ਚੰਦੇ ਚੰਦੇ ਆਪਾਂ ਮੀਟਰ ਤੇ ਆਕ 3 ਮੀਟਰ ਤੇ ਕੀਤਾ ਅਗੇੜਾ ਕਮਲਾਂ ਦਾ ਹੋਰੀਗਾ ਤਿੰਨ ਚਾਰ ਦਿਨ ਕੱਲੇ ਉਹਨੇ ਮਿਲਿਆ ਸੀ ਕਹਿੰਦੇ ਕੀ ਮੀਟਰ ਤੇ ਇਸ਼ੂ ਚੱਲ ਰਿਹਾ ਇੱਕ ਬਰਦਰ ਆਪਾਂ ਉਹੜਾ ਗਿਆ ਕੰਦਾ ਪਈ ਸਾਡੂ ਵੀ ਦਿਲ ਕੱਟ ਪਾਇਆ ਕਿਹੜਾ ਨਾਂ ਤੁਰਈ ਹੈਗਾ ਜੀ ਮੈਂ ਮੀਂਹ ਦੇ ਕੋਲ ਪٹرول ਪਵਾਉਂਦਾ ਰਿਆਂ ਥੋੜੇ ਦਿਨ ਪਹਿਲੇ ਪٹرول ਪਵਾਇਆ ਤੇ ਇਹਨਾਂ ਨੂੰ ਆ ਕੇ ਪੁੱਛਿਆ ਕਿ ਤੇਲ ਘਟ ਗਿਆ ਮੈਂ ਨਾਲ ਕੋ 250 ਰੁਪਏ ਤੇਲ ਪਵਾਇਆ ਇਹਨਾਂ ਨੇ ਚੋੜ ਬਿੜਾ ਤੇਲ ਪਾਇਆ ਵਿੱਚ ਵਾਪਸ ਆਇਆ ਮੈਂ ਵਾਪਸ ਆ ਕੇ ਇਹਨਾਂ ਨੂੰ ਪੁੱਛਿਆ ਕਿ ਭਾਈ ਤੇਲ ਘਟ ਗਿਆ ਸੁਈਨੀ ਚ ਕੋਈ ਮਰੀ ਜੇ 250 ਦੇਣਾ ਤੇ ਕੋਈ ਨਹੀਂ ਆਖੋ ਦੀ ਇਹਨਾਂ ਨੇ ਕਿਹਾ ਕਿ ਮੀਟਰ 'ਚ ਖਰਾਬੀ ਹੈਗੀ ਉਤੋਂ ਦੀ ਅਗੂ ਦੀ ਫਿਰ ਜਿਹੜੇ ਬੰਦੇ ਨੇ ਤੇਲ ਪਾਇਰ ਹੁੰਦਾ ਉਹਨੂੰ ਅੰਦਰ ਵਾੜ ਲੈਂਦੇ ਆ ਲਗਾ ਲੈਂਦੇ ਆ ਉਹ ਸਾਹਮਣੇ ਨਹੀਂ ਆਂਦਾ ਇਹ ਫਿਰ ਬੰਦੇ ਨਾਲ ਚੇ ਦਿੰਦੇ ਹੁਣ ਵੀ ਇਹ ਬੰਦੇ ਨੇ ਵੀ ਤੇਲ ਪੁਆਇਆ 50 ਰੁਪਏ ਦਾ ਆਮਲਗ ਰੌਂਡ ਜਾ ਕੇ ਮੁੱਕ ਗਿਆ ਨਾਲ ਹੀ ਉਹ ਵਾਪਸ ਆਇਆ ਠਪਾ ਲਾ ਕੇ ਕੱਲ ਤੇਲ ਪੁਆਇਆ ਅੱਜ ਵੀ ਆਜੇ ਪੁਆਇਆ 50 ਰੁਪਏ ਦਾ ਦੋ ਤਿੰਨ ਦਿਨ ਪਹਿਲੇ ਵੀ ਉਹਨੇ ਪੁਆਇਆ ਸੀ 100 ਰੁਪਏ ਦਾ ਉਹਦਾ ਵੀ ਘਾਟਾ ਪਿਆ ਤੇ ਅੱਜ ਜਿਹੜਾ ਤੇਲ ਪੁਆਇਆ ਨੇ 50 ਰੁਪਏ ਦਾ ਆਮਲਗ ਰੌਂਡ ਜਾ ਕੇ ਮੁੱਕ ਗਿਆ ਠੀਕ ਹੈ ਉੱਪਰ ਕੀ ਕਾਰਵਾਈ ਹੋਣੀ ਹੈ ਕਾਰਵਾਈ ਆਈ ਹੁਣ ਜਿਹੜੀਆਂ ਬੰਦੇ ਜਾ ਕੱਢ ਦੋ ਬਾਹਰ ਜਿਹੜੇ ਝੋਲ ਝਾਲ ਕਰਦੇ ਹੈਗੇ ਇੱਥੇ ਜਾ ਕੇ ਬੰਦੇ ਨਵੇਂ ਰੱਖੋ ਜਾ ਕੇ ਪੰਪ ਬੰਦ ਕਰ ਦੋ ਭਾਈ ਕਿਉ ਅੰਨੋ ਤੇਲ ਪਵਾਉਂਦਾ ਜਦੋਂ ਜਵਾਬ ਆਈ ਹੁੰਦਾ ਮੀਟਰ ਖਰਾਬ ਹੈ ਬੰਦਾ ਅੰਦਰ ਬਾਲਣਦੇ ਮੁਰਕੇ ਕਹਿੰਦੇ ਆਜੋ ਤੇਲ ਪਵਾ ਦੇਣੇ ਗੱਲ ਮਗਾ ਦੋ ਤੇਲ ਪਵਾਣੇ ਹਾਂਜੀ ਇਹ ਭਈਆ ਢੰਗ ਰੋਡ ਤੇ ਜਿਹੜਾ ਪٹرول ਬੰਦਾ ਹੈਗਾ ਉਸ ਜਿੰਨੇ ਦੇ ਨਾਲ ਲਾ ਲਿਆ ਬੇਲੇ ਰਬ ਅਮੀਦ ਮਾਨ ਹੈਗਾ ਜੀ ਨਾ ਕੀ ਗੱਲ ਬਾਤ ਪਹਿਲਾਂ ਤਾਂ ਤੇਲ ਪਵਾਣਾ ਰਿਹਾ ਤਿੰਨ ਚਾਰ ਦਿਨ ਪਹਿਲਾਂ ਵੀ ਚਾਰ ਪੰਜ ਦਿਨ ਪਹਿਲਾਂ ਪਵਾਇਆ ਨਾ 100 ਰੁਪਏ ਤੇਲ ਪਾਏਗਾ ਮੇਰੇ ਫਾਦਰ ਸਾਹਿਬ ਕਰਦੇ ਆਰਮੀ ਦੀ ਨੌਕਰੀ ਉੱਥੇ ਫਾਦਰ ਦਾ ਮੇਰੇ ਗਿਆ ਛਣ ਦੇ ਮੰਦਲਾ ਕੇ ਜਾ ਕੇ ਪਟਰੋਲ ਮੋ ਗਿਆ ਹਨਾ ਅਰ ਵੀ ਇਹ 100 ਰੁਪਏ ਤੇਲ ਪਵਾਇਆ ਸੀ ਨਾਲੇ ਅਗੇੜਾ ਇਹਦਾ ਪٹرول ਪੰਪ ਵਾਲਾ ਬੰਦਾ ਹੈਗਾ ਉਮਾ ਚੱਲਾ ਹੈ ਉਹ ਤੋਂ ਆ ਰਹੇਗਾ ਉਹਨਾਂ ਨੂੰ ਦੇਖ ਲਿਆ ਠੀਕ ਹੈ ਉਹਨਾਂ ਨੇ ਦੇਖਿਆ ਕਿ ਛਿੰਦੇ ਮੰਨ ਲਾ ਕੇ ਇਹਦਾ ਪਟਰੋਲਾ ਖਤਮ ਹੈ ਇਹਨਾਂ ਨੇ ਮੇਰੇ ਸਾਹਮਣੇ ਆ ਕੇ ਗੱਲ ਕੀਤੀ ਆ ਕਿ ਭਾਈ ਤੋੜ ਤੇ ਤੇਲ ਪੁਆਏਗਾ ਤੇ ਖਤਮ ਹੋ ਗਿਆ ਉਹਨਾਂ ਨੇ ਦੇਖਿਆ ਕਿ ਤੇਲ ਨਹੀਂ ਹੈਗਾ ਉਹਨਾਂ ਨੇ ਕਿਹਾ ਕਿ ਕੋਈ ਗੱਲ ਨਹੀਂ 내 ਰਾਤ ਤੇ ਕੋਈ ਗੱਲ ਨਹੀਂ ਮੈਂ ਗੱਲ ਕਰ ਲਾਂਗਾ ਅਸੀਂ ਅੱਗੇ ਵੀ ਕੀ ਭਾਈ ਹੈਗੇ ਨੇ ਆਪਣੇ ਜਿਨ੍ਹਾਂ ਨੂੰ ਗੱਲ ਜਿਨ੍ਹਾਂ ਨੂੰ ਪਤਾ ਹੈਗਾ ਜਿਹੜਾ ਆ ਦਿੱਤੇ ਗਾਣਾ ਨੂੰ ਦਿੱਕਤ ਕੀ ਆ ਰਹੀ ਤੁਹਾਨੂੰ ਕੀ ਪਾਉਣਾ ਫੇਰ ਹੁਣ ਫੇਰ ਤੇਲ ਹੁਣ ਫੇਰ ਮੈਂ ਤੇਲ ਪਵਾਇਆ ਜੀ ਪੰਜਾਬਾ ਖਟਾ ਬਲਿੰਕਡ ਦਾ ਕੰਮ ਆ ਰਿਹਾ ਤੇ ਅੱਠ ਤੋਂ ਬਾਅਦ ਹੈ ਨਾ ਆਈ ਬਲਿੰਕਡ ਦਾ ਕੰਮ ਕਰਦੇ ਆ ਆਪਾਂ ਤੇਲ ਇੱਥੋਂ ਪਵਾ ਕੇ ਜਾਈਦਾ ਹੁਣ ਸਾਨੂੰ ਕੋਈ ਅਮਰਜੈਂਸੀ ਰਹੇ ਤੇ ਆਈ ਕਿੱਥੇ ਜਾਵਾਂਗੇ ਹੁਣ ਰਾਮ ਲੇਗ ਰੋਲ ਲੱਗੇ ਜਾਵੇ ਤੇਲ ਬੋਗ ਗਿਆ ਆਪਾਂ ਕੀ ਕਰਾਂਗੇ ਦੱਸੋ ਕਿਤੇ ਅਮਰਜੈਂਸੀ ਹੋਏ ਤੇ ਕੀ ਹੋ ਜੇ ਕਿਤੇ ਅਮਰਜੈਂਸੀ ਹੋ ਜੇ ਤੇ ਕੀ ਹੋ ਜੇ ਹਾਂਜੀ ਦੱਸੋ ਤੁਸੀਂ ਆਪੇ ਦੱਸੋ ਠੀਕ ਆ ਡਾਊਨ ਹੈ ਰਾਮ ਲੇਗ ਰੋਲ ਲੱਗੇ ਮੁਕਿਆ ਆਪਾਂ 50 ਦਿਨ ਕੋ ਆਇਆ ਆਪਾਂ ਅੋਰੇ ਲੈ ਕੇ ਚਲਦੇ ਆਪਾਂ ਬਲੀ ਉਹਨਾਂ ਨੇ ਕੀ ਗੱਲ ਕਹਿੰਦੇ ਕਿ ਕਹਿੰਦੇ ਤੁਸੀਂ ਕਹਿੰਦੇ ਆਪਾਂ ਮੀਟਰ ਤੇ 3 ਮੀਟਰ ਤੇ ਕੀਤਾ ਅਗੇੜਾ ਇੱਕ ਬੰਦਾ ਆਉਂਦਾ ਹੋਰ ਹੀਗਾ ਤਿੰਨ ਚਾਰ ਦਿਨ ਪਹਿਲੇ ਉਹਨੂੰ ਇਹ ਦਸੀ ਕਿ ਕਹਿੰਦੇ ਕਿ ਮੀਟਰ ਤੇ ਇਸ਼ੂ ਚੱਲ ਰਿਹਾ ਇੱਕ ਬ੍ਰਦਰ ਆਪਾਂ ਉਹੜਾ ਗਿਆ ਕਹਿੰਦਾ ਭਾਈ ਸਾਡੂ ਵੀ ਤੇਲ ਘੱਟ ਪਾਇਆ ਇੱਕ ਤਿੰਨ ਚਾਰ ਬੰਦੇ ਹੋਰ ਆਏ ਆ ਕਹਿੰਦੇ ਭਾਈ ਸਾਾਨੂੰ ਤੇਲ ਨਹੀਂ ਭਰਵਾ ਤਿਆ ਕੀ ਮੰਗ ਕਰਦੇ ਸੀ ਪਹਿਲੇ ਇਹ ਸਾਫ਼ ਚਾਹੀਦਾ ਨੂੰ ਕਾਰਵਾਈ ਸਾਾਨੂੰ ਤੇਲ ਕਰੀਦਾ ਸਾਾਨੂੰ ਕਾਰਵਾਈ ਚਾਹੀਦੀ ਹੈ ਭਾਈ ਇਹ ਸਾਰੇ ਭਾਈ ਮੈਨੂੰ ਗੱਲ ਦਾ ਕੋਈ ਪਤਾ ਨਹੀਂ ਮੇਰੇ ਅੱਜ ਜੁੜੀਆ ਕੱਲ ਦੇ ਮੋੜੇ ਚੱਲ ਕੇ ਘਰ ਇਹਨਾਂ ਨੇ ਕਹਿੰਦੇ ਮੈਂ ਹੀ ਤੇਲ ਪਾਇਆ ਇਹ ਕਹਿੰਦੇ 50 ਤੇਲ ਪਾਇਆ ਮੈਂ ਥੱਕਾ ਲਾ ਗਿਆ ਹਾਂ ਪਹਿਲਾਂ ਪਹਿਲਾਂ ਵੀ ਪਾਇਆ ਕਿ ਉਹ ਕੱਲ ਖਤਮ ਹੋ ਗਿਆ ਤੁਸੀਂ ਦੋ ਟੱਲਾ ਮੈਨੂੰ ਪਤਾ ਹੋਣਾ ਜੇ ਗੱਲ ਉਹ ਗੱਲ ਦੀ ਟੀਮ ਹੈ ਇਹ ਕੱਲ ਤੇਲ ਪਾਇਆ ਬੋਲਾ ਜੇ ਖਤਮ ਹੋ ਗਿਆ ਬੰਦਾ ਕਿੱਥੇ ਆ ਕੱਲ ਪਾਇਆ ਕੱਲ ਪਾਇਆ ਸੀ ਇਹਨਾਂ ਨੇ ਹਾਂ ਜੀ ਕੱਲ ਪਾਇਆ ਹੁਣ ਕੀ ਕਹਣਾ ਚਾਹੋ ਇੰਨੇ ਲੋਕ ਇਕੱਠੇ ਕੀ ਕਹਣਾ ਚਾਹੋ ਹੁਣ ਕਹਿਣਾ ਕੀ ਹੈ 13 ਮੀਟੇ ਦੇ ਮੁਕਸ਼ ਨਹੀਂ ਜੀ